ਜੇ ਨਾ ਤੁਹਾਡਾ ਆਹੀ ਹਾਲ ਰਿਹਾ ਤਾਂ ਘਰ ਦਾ ਗੁਜ਼ਾਰਾ ਕਿਵੇਂ ਚੱਲੂ? ਉਹ ਸੁਨਿਆਰਾ ਗੇੜੇ ਤੇ ਗੇੜਾ ਮਾਰੀ ਜਾਂਦਾ ਆ, ਕਹਿੰਦਾ ਜੇ ਤੁਸੀਂ ਵਿਆਜ ਨਹੀਂ ਭਰਿਆ ਤਾਂ ਮੈਂ ਤੁਹਾਡੇ ਗਹਿਣੇ ਜ਼ਬਤ ਕਰ ਲੈਣੇ ਜਿਹੜੇ ਤੁਸੀਂ ਗਿਰਵੀ ਰੱਖੇ ਹੋਏ ਨੇ।
ਉਹ ਫਿਕਰ ਕਿਉਂ ਕਰਦੀ ਆ? ਆਪਣਾ ਹਜੇ ਟਾਈਮ ਹੀ ਮਾੜਾ ਚੱਲਦਾ, ਰੱਬ ਕਦੇ ਤਾਂ ਆਪਣੀ ਸੁਣੂਗਾ ਹੀ।
ਆ ਜਿੱਦਾਂ ਦਾ ਤੁਹਾਡਾ ਦਿਮਾਗ ਨਾ, ਉਨੀ ਹਾਲੀ ਤਾਂ ਰੱਬ ਨੇ ਮੈਨੂੰ ਲੱਗਦਾ ਆਪਣੀ ਕਦੀ ਨਹੀਂ ਸੁਣਨੀ। ਨਾ ਤੁਹਾਨੂੰ ਕੀ ਲੋੜ ਪੈ ਗਈ ਸੀ ਉਹ ਕੁੜੀ ਦੇ ਪੈਸੇ ਦੇਣ ਦੀ? ਜੇ ਉਹਦੇ ਕੋਲ ਪੈਸੇ ਨਹੀਂ ਸੀ ਤਾਂ ਉਹਨੂੰ ਕੀ ਲੋੜ ਸੀ ਉੱਥੇ ਰੋਟੀ ਖਾਣ ਦੀ?
ਤੇ ਉਹਨੂੰ ਦੇਖ ਕੇ ਲੱਗਦਾ ਸੀ ਉਹਨੂੰ ਭੁੱਖੇ ਬਹੁਤ ਲੱਗੀ ਹੋਈ ਸੀ, ਨਾਲੇ ਦੇਖਣ ਨੂੰ ਉਹ ਵਧੀਆ ਪਰਿਵਾਰ ਦੀ ਲੱਗਦੀ ਸੀ, ਉਹਦੀ ਗੱਲ ਵੀ ਸਹੀ ਲੱਗਦੀ ਸੀ। ਜਾਂ ਤਾਂ ਉਹਦਾ ਪਰਸ ਘਰੇ ਰਹਿ ਗਿਆ ਸੀ ਜਾਂ ਕਿਸੇ ਨੇ ਕੱਢ ਲਿਆ ਹੋਣਾ।
ਨਾ ਤੁਸੀਂ ਆ ਗਏ ਉਹਦੇ ਚੋਪੜੀਆਂ ਚੋਪੜੀਆਂ ਗੱਲਾਂ 'ਚ। ਅੱਜ ਕੱਲ ਦੀਆਂ ਕੁੜੀਆਂ ਤਾਂ ਕਰਦੀਆਂ ਹੀ ਐਵੇਂ ਨੇ, ਆ ਚੰਗੇ ਭਲੇ ਬੰਦੇ ਨੂੰ ਬੁੱਧੂ ਬਣਾ ਜਾਂਦੀਆਂ ਨੇ। ਤੇ ਆ ਬੰਦੇ ਬੰਦੇ ਤਾਂ ਉਹੀ ਕਮਲੇ ਹੋ ਜਾਂਦੇ ਆ ਕੁੜੀਆਂ ਪਿੱਛੇ। ਨਾ ਭੋਰਾ ਸ਼ਰਮ ਤਾਂ ਕਰ ਲੈਂਦੇ, ਤਾਂ ਬਿੱਲ ਦੇਣ ਲੱਗੇ ਪੰਜ ਹਜ਼ਾਰ ਤੁਹਾਡੀ ਤਨਖਾਹ ਆ, ਨੌ ਸੌ ਰੁਪਏ ਤੁਸੀਂ ਬਿੱਲ ਦਾ ਦੇ ਦਿੱਤਾ। ਆਪਾਂ ਕਿਹੜੇ ਹਾਲ ਹੀ ਰਹਿੰਦੇ ਤੁਹਾਨੂੰ ਪਤਾ ਹੀ ਆ। ਆ ਤੁਹਾਨੂੰ ਫਰਕ ਪੁਣਾ ਸੁੱਝਦਾ।
ਉਹ ਤੂੰ ਬੱਸ ਕਰ, ਕਿਹੜੀਆਂ ਸੜੀਆਂ ਸੜੀਆਂ ਜਿਹੀਆਂ ਗੱਲਾਂ ਮਾਰੀ ਜਾਂਦੀਆਂ। ਮੈਨੂੰ ਤਾਂ ਉਹਦੇ ਵਿੱਚ ਆਪਣੀ ਭੈਣ ਪਾਲੀ ਨਜ਼ਰ ਆਉਂਦੀ ਸੀ। ਉਹ ਜੇ ਕਿਤੇ ਉਹ ਮੁਸੀਬਤ 'ਚ ਹੁੰਦੀ ਤਾਂ ਮੈਂ ਉਹਦੀ ਮਦਦ ਨਾ ਕਰਦਾ? ਹੂੰ, ਠਰਕ ਪੂਰਾ ਕਰਨ ਦੇ ਚੱਕਰ 'ਚ ਹਰ ਗੱਲ ਨੂੰ ਪੁੱਠਾ ਸੋਚਦੀ ਆ। ਉੱਪਰ ਰੱਬ ਵੀ ਬੈਠਾ ਦੇਖਦਾ।
ਆ ਮੈਨੂੰ ਲੱਗਦਾ ਸੁਨਿਆਰਾ ਫੇਰ ਆ ਗਿਆ ਵਿਆਜ ਲੈਣ। ਹੁਣ ਤੁਸੀਂ ਭਲਾ ਕੀਤਾ ਨਾ, ਛਿੱਤਰ ਵੀ ਆਪੇ ਖਾਇਓ, ਆਪੇ ਭੁਗਤੇ ਹੁਣ। ਆ ਮੇਰੇ ਤੋਂ ਨਹੀਂ ਬਾਰ-ਬਾਰ ਬੇਇੱਜ਼ਤੀ ਕਰਵਾ ਹੁੰਦੀ, ਹੁਣ ਤੁਸੀਂ ਆਪੇ ਜਾਇਓ ਦਰਵਾਜ਼ਾ ਖੋਲਣ।
ਉਹ ਕੁਛ ਨਹੀਂ ਹੁੰਦਾ, ਤੂੰ ਖੋਲ ਦੇ।
ਨਾ ਨਾ, ਮੇਰੇ ਤਾਂ ਹੱਥ ਖੜੇ, ਮੈਂ ਨਹੀਂ ਖੋਲਣਾ ਦਰਵਾਜ਼ਾ, ਆਪਣਾ ਖੋਲੋ ਜਾ ਕੇ। ਨਾ ਖੋਟੀ ਚਵਾਨੀ ਵਾਂਗੂ ਵਾਪਸ ਆ ਕੇ ਦਰਵਾਜ਼ਾ ਕਿਉਂ ਨਹੀਂ ਖੋਲਿਆ?
ਉਹ ਖੋਲਣਾ ਕੀ ਸੀ, ਮੈਂ ਤਾਂ ਡਰ ਗਿਆ। ਉਹ ਤਾਂ ਉਹੀ ਕੁੜੀ ਆ ਗਈ ਜਿਹਦਾ ਮੈਂ ਕੱਲ ਬਿੱਲ ਭਰਿਆ ਸੀ, ਨਾਲ ਲੈ ਕੇ ਆ ਗਈ ਕਿਸੇ ਨੂੰ। ਉਹ ਦੋਵੇਂ ਗੁੱਸੇ 'ਚ ਲੱਗ ਰਿਹਾ ਮੈਨੂੰ ਤਾਂ ਬਾਹਰ।
ਉਹ ਨਵਾਂ ਹੀ ਪੰਗਾ ਪਾ ਲਿਆ ਹੁਣ, ਉਹ ਆਪਣੇ ਘਰ ਵਾਲੀ ਨੂੰ ਲੈ ਕੇ ਆਈ ਹੋਣੀ। ਉਹਦਾ ਘਰ ਵਾਲਾ ਕਹਿੰਦਾ ਹੁਣ ਮੇਰੀ ਘਰ ਵਾਲੀ ਦਾ ਬਿੱਲ ਦਿੱਤਾ ਤਾਂ ਦਿੱਤਾ ਕਿਉਂ? ਮੈਂ ਤੁਹਾਨੂੰ ਕਿੰਨੀ ਦਫਾ ਸਮਝਾਇਆ ਵੀ ਲੋਕਾਂ ਦੇ ਚੱਕਰਾਂ 'ਚ ਨਹੀਂ ਪਈਦਾ, ਪਰ ਤੁਸੀਂ ਹਟਦੇ ਨਹੀਂ। ਹੁਣ ਉਹਦਾ ਘਰ ਵਾਲਾ ਤਾਂ ਇਹੀ ਸੋਚਦਾ ਹੋਣਾ ਵੀ ਮੇਰੀ ਘਰ ਵਾਲੀ ਦਾ ਇਹਦੇ ਨਾਲ ਚੱਕਰ ਹੋਣਾ ਤਾਂ ਹੀ ਬਿੱਲ ਦਿੱਤਾ।
ਤੂੰ ਮੈਨੂੰ ਹੌਸਲਾ ਤਾਂ ਕੀ ਦੇਣਾ, ਹੋਰ ਡਰਾਈ ਜਾਨੀ ਆ। ਦੇਖੀ ਜਾਓ ਜਿਹੜਾ ਕੁਛ ਹੁੰਦਾ, ਮੈਂ ਖੋਲਦਾ ਗੇਟ ਜਾ ਕੇ।
ਮੈਂ ਤਾਂ ਇਹ ਕਹਿੰਦੀ ਤੁਸੀਂ ਰਸੋਈ 'ਚ ਜਾ ਕੇ ਲੁਕ ਜਾਓ, ਦਰਵਾਜ਼ਾ ਮੈਂ ਖੋਲ ਦਿੰਨੀ ਆ।
ਉਹ ਰੱਬ ਤਾਂ ਉੱਤੇ ਦੇਖਦਾ ਹੀ ਆ, ਮੈਂ ਕਿਹੜਾ ਮਾੜਾ ਕੀਤਾ, ਮੈਂ ਹੀ ਖੋਲਦਾ ਗੇਟ। ਉਹ ਜੋ ਹੋਊ ਦੇਖੀ ਜਾਊ।
ਹਾਂਜੀ ਹਾਂਜੀ, ਇਹੀ ਸੀ ਜਿਹਨੇ ਮੇਰਾ ਕੱਲ ਬਿੱਲ ਦਿੱਤਾ ਸੀ।
ਹਾਂ ਭਾਈ, ਤੂੰ ਦਿੱਤਾ ਇਹਦਾ ਬਿੱਲ?
ਹਾਂਜੀ, ਮੈਂ ਹੀ ਦਿੱਤਾ ਸੀ ਬਿੱਲ। ਮੈਂ ਕੋਈ ਗਲਤੀ ਕਰਤੀ?
ਗਲਤੀ ਤਾਂ ਤੈਨੂੰ ਦੱਸ ਵੀ ਦਿੰਨੇ ਆ ਜਿਹੜੀ ਤੂੰ ਕੀਤੀ ਐ।
ਉਹ ਚਲੋ ਜੀ, ਹੁਣ ਆਪਾਂ ਬਾਹਰ ਖੜੇ ਕਾਹਨੂੰ ਗੱਲਾਂ ਕਰਦੇ ਆ, ਆਜੋ ਅੰਦਰ ਬੈਠ ਕੇ ਗੱਲ ਕਰਦੇ ਹਾਂ।
ਆਜੋ ਜੀ, ਆਜੋ ਆਜੋ, ਬੈਠੋ ਜੀ, ਆਜੋ ਬੈਠੋ। ਭਰਾ ਜੀ, ਤੁਸੀਂ ਗੁੱਸਾ ਨਾ ਕਰੋ, ਇਹ ਚੰਦਰੇ ਦਾ ਤਾਂ ਸੁਭਾਅ ਹੀ ਇਹੋ ਜਿਹਾ ਤੇ ਹਰੇਕ ਦੀ ਮਦਦ ਕਰਦਾ, ਇਹਦੇ ਵਿੱਚ ਕੋਈ ਇਹਦਾ ਗਲਤ ਇਰਾਦਾ ਨਹੀਂ ਸੀ।
ਹਾਂ ਬਈ, ਨਾ ਤੂੰ ਚੁੱਪ ਕੀਤਾ ਬੈਠਾ, ਤੂੰ ਕਿਉਂ ਨਹੀਂ ਬੋਲਦਾ? ਔਰ ਤੂੰ ਕਿਉਂ ਬਿੱਲ ਦਿੱਤਾ ਇਹਦਾ?
ਉਹ ਤਾਂ ਜਿਹਨੂੰ ਭੁੱਖ ਬਹੁਤ ਲੱਗੀ ਹੋਈ ਸੀ, ਮੇਰੇ ਤੋਂ ਦੇਖਿਆ ਨਹੀਂ ਗਿਆ। ਇੱਕ ਵਧੀਆ ਘਰ ਦੀ ਲੱਗਦੀ ਸੀ, ਮੈਨੂੰ ਲੱਗਿਆ ਤੇ ਪੈਸੇ ਗਿਰ ਗਏ ਹੋਣੇ ਆ ਕਿਤੇ।
ਹਾਂ ਬਈ, ਆ ਤੂੰ ਦੱਸ ਦੇ ਫਿਰ, ਨਾ ਤੇਰੇ ਕੋਲੇ ਪੈਸੇ ਸੱਚੀ ਹੀ ਨਹੀਂ ਸੀਗੇ ਉਦੋਂ, ਜਾਂ ਫਿਰ ਜਾਣਬੁੱਝ ਕੇ ਕਿਤੇ ਪਰਸ ਇੱਧਰ ਉੱਧਰ ਸਿੱਟੇ ਆਈ?
ਤੁਸੀਂ ਵਿਚਾਰਿਆਂ ਨੂੰ ਕਿਉਂ ਡਰਾਈ ਜਾਂਦੇ ਹੋ? ਤੁਸੀਂ ਮੇਨ ਕੰਮ ਦੀ ਗੱਲ ਕਰੋ।
ਬਈ ਗੱਲ ਏਦਾਂ ਨਿੱਕਾ ਸਿਆ ਵੀ ਅਸੀਂ ਨਾ ਇੱਕ ਬਹੁਤ ਵੱਡੇ ਲੈਵਲ ਦਾ ਜਿਹੜਾ ਹੋਟਲ ਹੈ ਉਹ ਸ਼ੁਰੂ ਕਰਨ ਲੱਗੇ ਆ। ਦੇਖੋ, ਹੋਟਲ ਦਾ ਮਤਲਬ ਤਾਂ ਖਾਣਾ ਖਵਾਉਣਾ ਤੇ ਅਸੀਂ ਚਾਰਜ ਕਰਨਾ, ਪਰ ਅਸੀਂ ਆਪਣੇ ਹੋਟਲ ਲਈ ਇੱਕ ਐਦਾਂ ਦਾ ਮੈਨੇਜਰ ਦੇਖਣਾ ਚਾਹੁੰਦੇ ਸੀ ਜਿਹੜਾ ਬਿਜ਼ਨਸ ਮਾਈਂਡਡ ਤਾਂ ਹੋਵੇ ਹੀ ਹੋਵੇ, ਪਰ ਉਹਦੇ ਵਿੱਚ ਇਨਸਾਨੀਅਤ ਵੀ ਹੋਵੇ, ਜਿਹੜੀ ਸਾਨੂੰ ਤੇਰੇ ਤੋਂ ਲੱਭੀ ਹੈ। ਤੇ ਤੇਰੀ ਜੱਜਮੈਂਟ ਵੀ ਕਮਾਲ ਦੀ ਨਿਕਲੀ ਵੀ ਇਹ ਲੇਡੀਜ਼ ਹੈ ਵਧੀਆ ਕਰਦੀ ਹੈ, ਪੈਸੇ ਦੇ ਬਾਕੀ ਡਿੱਗ ਕੇ ਹੋਣਗੇ ਜਾਂ ਇਹਦਾ ਪਰਸ ਕਿਸੇ ਨੇ ਕੱਢ ਲਿਆ ਹੋਊ, ਵੀ ਤੇਰੀ ਕਮਾਲ ਦਾ ਤੇਰਾ ਆਈਕਿਊ ਆ। ਬਸ ਇਸੇ ਗੱਲ ਤੋਂ ਨਾ ਮੈਂ ਬੜਾ ਇੰਪ੍ਰੈਸ ਹੋਇਆ ਵੀ ਮੈਂ ਸੋਚਿਆ ਵੀ ਕਿਉਂ ਨਾ ਤੈਨੂੰ ਆਪਣੇ ਨਵੇਂ ਹੋਟਲ ਦੇ ਵਿੱਚ ਮੈਨੇਜਰ ਦੀ ਪੋਸਟ ਤੇ ਰੱਖ ਲਵਾਂ। ਤੂੰ ਇਹਦਾ ਨੌਂ ਸੌ ਰੁਪਈਆ ਬਿੱਲ ਪੇ ਕੀਤਾ ਸੀ ਨਾ, ਉਹ ਨੌਂ ਸੌ ਦਾ ਤੈਨੂੰ ਨੱਬੇ ਹਜ਼ਾਰ ਤਾਂ ਅਸੀਂ ਬਤੌਰ ਗਿਫਟ ਹੀ ਦੇਣਾ ਹੈਗਾ, ਪ੍ਰਾਈਜ਼ ਦੇਣਾ, ਤੇ ਨਾਲ ਹੀ ਤੇਰੀ ਮਹੀਨੇ ਦੀ ਜਿਹੜੀ ਨਾ ਸੱਠ ਹਜ਼ਾਰ ਰੁਪਈਆ ਤਨਖਾਹ। ਠੀਕ ਹੈ, ਘੱਟ ਤਾਂ ਨਹੀਂ ਲੱਗਦੀ?
ਸੱਠ ਹਜ਼ਾਰ, ਉਹ ਵੀ ਘੱਟ? ਮੈਂ ਤਾਂ ਕਦੇ ਜ਼ਿੰਦਗੀ 'ਚ ਸੋਚ ਵੀ ਨਹੀਂ ਸਕਦਾ ਮੇਰੀ ਸੱਠ ਹਜ਼ਾਰ ਤਨਖਾਹ ਹੋ ਜੂ।
ਆ ਦੇਖਿਆ ਜੀ, ਮੈਂ ਤੁਹਾਨੂੰ ਹਮੇਸ਼ਾ ਕਹਿੰਦੀ ਹੁੰਦੀ ਸੀ ਨਾ ਵੀ ਲੋਕਾਂ ਦਾ ਭਲਾ ਕਰਨਾ ਨਹੀਂ ਛੱਡੀਦਾ। ਆ ਦੇਖਿਆ, ਰੱਬ ਨੇ ਦੇ ਦਿੱਤਾ ਨਾ ਤੁਹਾਨੂੰ ਫਲ। ਇੰਨੇ ਪੈਸੇ ਦੇ ਤਾਂ ਆਪਣੇ ਸਾਰੇ ਰੋਣੇ ਧੋਣੇ ਧੋਤੇ ਜਾਣਗੇ, ਨਾਲੇ ਆਪਾਂ ਸੁਨਿਆਰੇ ਤੋਂ ਗਹਿਣੇ ਵੀ ਵਾਪਸ ਲੈ ਲਾਂਗੇ।
ਬਈ ਆ ਤੇਰੀ ਘਰ ਵਾਲੀ ਨੇ ਤਾਂ ਨਾ ਲੱਖ ਰੁਪਏ ਦੀ ਗੱਲ ਕੀਤੀ ਆ ਵੀ ਆਪਦੇ ਦਿਲ ਦੇ ਵਿੱਚੋਂ ਚੰਗਿਆਈ ਕਦੇ ਨਾ ਮਰਨ ਦਿਓ, ਦੂਜਿਆਂ ਦੇ ਔਖੇ ਟਾਈਮ ਕੰਮ ਆਓ, ਰੱਬ ਉੱਤੇ ਦੇਖਦਾ, ਫਲ ਉਹਨੇ ਦੇਣਾ ਤੇ ਉਹ ਦਿੰਦਾ ਵੀ ਜ਼ਰੂਰ ਹੈ।
ਜੇ ਤੁਸੀਂ ਵੀ ਮੰਨਦੇ ਹੋ ਕਿ ਰੱਬ ਹੈਗਾ।
ਤੇ ਉਹ ਚੰਗੇ ਬੰਦਿਆਂ ਦੀ ਮਦਦ ਜ਼ਰੂਰ ਕਰਦਾ। ਆਪਣੀ ਰਾਏ ਨੂੰ ਤੁਸੀਂ ਕਮੈਂਟ ਰਾਹੀਂ ਸਾਨੂੰ ਜ਼ਰੂਰ ਦੱਸਣਾ।